ਆ ਰਹੀ ਹੈ ਤਾਂ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੋ ਅੱਜ ਮੈਚ ਹੋਣਾ ਸੀ, ਉਹ ਰੱਦ ਹੋ ਗਿਆ। ਦਰਅਸਲ WCL ਯਾਨੀ ਕਿ ਵਰਲਡ ਕ੍ਰਿਕਟ ਲੈਜੈਂਡ ਜਿਹੜੀ ਲੀਗ ਚੱਲ ਰਹੀ ਸੀਗੀ, ਤਾਂ ਉਸ ਦੇ ਵਿੱਚ ਜੋ ਭਾਰਤ ਦੇ ਪੁਰਾਣੇ ਦਿੱਗਜ ਖਿਡਾਰੀ ਨੇ ਤੇ ਦੂਸਰੇ ਪਾਸੇ ਪਾਕਿਸਤਾਨ ਦੇ ਖਿਡਾਰੀ ਸੀਗੇ, ਉਹਨਾਂ ਦਾ ਅੱਜ ਮੈਚ ਹੋਣਾ ਸੀਗਾ, ਪਰ ਅੱਜ ਇਹ ਮੈਚ ਰੱਦ ਹੋ ਗਿਆ। ਤੇ ਇਹ ਰੱਦ ਕਿਉਂ ਹੋਇਆ, ਇਸ ਦੀ ਇੱਕ ਵੱਡੀ ਵਜ੍ਹਾ ਹੈਗੀ ਹੈ। ਦਰਅਸਲ ਭਾਰਤ ਦੇ ਜਿਹੜੇ ਦਿੱਗਜ ਖਿਡਾਰੀ ਨੇ, ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਇਹ ਮੈਚ ਰੱਦ ਕਰ ਦਿੱਤਾ ਗਿਆ। ਤਾਂ ਉਹ ਕਿਹੜੇ ਖਿਡਾਰੀ ਨੇ? ਸਭ ਤੋਂ ਪਹਿਲਾ ਨਾਮ ਹੈ ਹਰਭਜਨ ਸਿੰਘ ਦਾ। ਤਾਂ ਹਰਭਜਨ ਸਿੰਘ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕੀਤਾ ਗਿਆ। ਇਸ ਤੋਂ ਇਲਾਵਾ ਇਰਫਾਨ ਪਠਾਨ, ਯੂਸਫ ਪਠਾਨ, ਇਸ ਤੋਂ ਇਲਾਵਾ ਬਾਕੀ ਜਿਹੜੇ ਖਿਡਾਰੀ ਨੇ ਸ਼ਿਖਰ ਧਵਨ, ਸੁਰੇਸ਼ ਰੈਨਾ, ਤਾਂ ਇਹ ਉਹ ਖਿਡਾਰੀ ਨੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਮਨਾ ਕੀਤਾ ਗਿਆ। ਤੇ ਅਜਿਹੇ ਦੇ ਵਿੱਚ ਜਿਹੜੇ ਪ੍ਰਬੰਧਕ ਨੇ, ਉਹਨਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਖਿਮਾ ਜਾਚਨਾ ਮੰਗੀ ਹੈਗੀ ਆ ਕਿ ਅਸੀਂ ਜਿਹੜੇ ਫੈਨਸ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੈਗੇ ਆ, ਪਰ ਇਹ ਮੈਚ ਰੱਦ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ WCL ਦਾ ਅੱਜ ਦੂਸਰਾ ਸੀਜ਼ਨ ਸੀਗਾ ਜਿਹੜਾ ਉਹ ਚੱਲ ਰਿਹਾ ਹੈਗਾ, ਜਿਸ ਦੇ ਵਿੱਚ ਭਾਰਤ, ਪਾਕਿਸਤਾਨ, ਵੈਸਟ ਇੰਡੀਜ਼, ਇਸ ਤੋਂ ਇਲਾਵਾ ਦੱਖਣੀ ਅਫਰੀਕਾ, ਆਸਟ੍ਰੇਲੀਆ ਦੇ ਜਿਹੜੇ ਸਾਬਕਾ ਖਿਡਾਰੀ ਨੇ, ਯਾਨੀ ਕਿ ਜਿਹੜੇ ਪੁਰਾਣੇ ਦਿੱਗਜ ਖਿਡਾਰੀ ਨੇ, ਭਾਵੇਂ ਉਹ ਆਸਟ੍ਰੇਲੀਆ ਦੀ ਗੱਲ ਕਰ ਲਈ ਜਾਵੇ, ਵੈਸਟ ਇੰਡੀਜ਼ ਦੀ ਗੱਲ ਕੀਤੀ ਜਾਵੇ ਜਾਂ ਫਿਰ ਭਾਰਤ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦਿੱਗਜਾਂ ਦੇ ਜਿਹੜੇ ਇਹ ਮੈਚ ਹੁੰਦੇ ਨੇ। ਪਹਿਲਾ ਸੀਜ਼ਨ ਵੀ ਹੋਇਆ ਸੀਗਾ, ਜਿਸ ਦੇ ਵਿੱਚ ਹਰਭਜਨ ਸਿੰਘ ਜਿਹੜੇ ਉਹ ਖੇਡੇ ਸੀਗੇ। ਪਰ ਜੋ ਹੁਣ ਸਥਿਤੀ ਬਣੀ ਹੋਈ ਆ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਤਣਾਅ ਦੀ ਸਥਿਤੀ ਬਣੀ ਹੋਈ ਆ, ਤਾਂ ਅਜਿਹੇ ਦੇ ਵਿੱਚ ਜੋ 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਵਾਪਰਦਾ ਹੈਗਾ, ਜਿਸ ਦੇ ਵਿੱਚ 26 ਸੈਲਾਨੀ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ 7 ਮਈ ਨੂੰ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਜਾਂਦਾ। 7 ਅਤੇ 10 ਮਈ ਦੇ ਵਿਚਕਾਰ ਜਿਹੜੇ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਇੱਕ ਤਰ੍ਹਾਂ ਅਟੈਕ ਕੀਤਾ ਜਾਂਦਾ ਹੈਗਾ। ਹਾਲਾਂਕਿ ਬਾਅਦ ਦੇ ਵਿੱਚ ਸੀਜ਼ ਫਾਇਰ ਹੋ ਜਾਂਦਾ, ਪਰ ਉਸ ਤੋਂ ਬਾਅਦ ਲਗਾਤਾਰ ਭਾਵੇਂ ਫਿਲਮ ਜਗਤ ਦੀ ਗੱਲ ਕੀਤੀ ਜਾਵੇ ਤਾਂ ਉਸ ਤੇ ਵੀ ਇਸ ਗੱਲ ਦੇ ਜਿਹੜੇ ਦਰਸ਼ਕ ਸੀਗੇ ਜਾਂ ਫਿਰ ਚਾਹਣ ਵਾਲੇ ਹੁੰਦੇ ਨੇ, ਉਹਨਾਂ ਦਾ ਇੱਕ ਆਪਣਾ ਰਾਈਟ ਹੁੰਦਾ ਤੇ ਉਹ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ ਕਿ ਭਾਰਤ ਅਤੇ ਪਾਕਿਸਤਾਨ ਦਾ ਮੈਚ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਤਾਂ ਅਜਿਹੇ ਦੇ ਵਿੱਚ ਵਰਲਡ ਕ੍ਰਿਕਟ ਲੀਗ ਦੇ ਵਿੱਚ ਅੱਜ ਜੋ ਮੈਚ ਹੋਣ ਜਾ ਰਿਹਾ ਸੀ ਭਾਰਤ ਅਤੇ ਪਾਕਿਸਤਾਨ ਦਾ, ਉਹ ਰੱਦ ਹੋ ਗਿਆ। ਹਾਲਾਂਕਿ ਜੇਕਰ ਫਿਲਮ ਜਗਤ ਦੀ ਗੱਲ ਕੀਤੀ ਜਾਵੇ, ਦਲਜੀਤ ਦੋਸਾਂਝ ਦੀ ਜੋ ਫਿਲਮ ਆਉਂਦੀ ਹੈਗੀ ਆ ਸਰਦਾਰ ਜੀ 3, ਤਾਂ ਉਸ ਦੇ ਵਿੱਚ ਜੋ ਪਾਕਿਸਤਾਨੀ ਐਕਟਰੈਸ ਸੀਗੀ ਹਾਨੀਆ, ਉਸ ਨੂੰ ਲੈ ਕੇ ਵੀ ਵਿਰੋਧ ਹੋਇਆ ਤੇ ਉਹ ਫਿਲਮ ਜਿਹੜੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਗਈ। ਇਸੇ ਤਰ੍ਹਾਂ ਜੇਕਰ ਅਮਰਿੰਦਰ ਗਿੱਲ ਦੀ ਫਿਲਮ ਦੀ ਚੱਲ ਮੇਰਾ ਪੁੱਤ, ਜਿਹੜੇ ਉਹਨਾਂ ਦਾ ਅਗਲਾ ਪਾਰਟ ਆ ਰਿਹਾ ਹੈਗਾ, ਉਹ ਫਿਲਮ ਵੀ ਜਿਹੜੀ ਹਜੇ ਤੱਕ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਕਿਉਂਕਿ ਪਾਕਿਸਤਾਨੀ ਜਿਹੜੇ ਅਦਾਕਾਰ ਨੇ ਉਹ ਉਸ ਫਿਲਮ ਦੇ ਵਿੱਚ ਨੇ। ਪਰ ਕ੍ਰਿਕਟ ਨੂੰ ਲੈ ਕੇ ਜਿਹੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੋ ਵਰਲਡ ਕ੍ਰਿਕਟ ਦੇ ਲੈਜੈਂਡਸ ਦਾ ਅੱਜ ਮੈਚ ਹੋਣ ਜਾ ਰਿਹਾ ਸੀਗਾ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ, ਤਾਂ ਉਸ ਦੇ ਵਿੱਚ ਜੋ ਖਿਡਾਰੀਆਂ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ, ਤਾਂ ਲਗਾਤਾਰ ਉਹਨਾਂ ਖਿਡਾਰੀਆਂ ਦੇ ਟਵੀਟ ਵੀ ਸਾਹਮਣੇ ਆ ਰਹੇ ਨੇ, ਬਾਈਟ ਵੀ ਉਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਇਹ ਜਿਹੜਾ ਮੈਚ ਨਹੀਂ ਖੇਡਾਂਗੇ। ਤਾਂ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜਿਹੜੇ ਕ੍ਰਿਕਟਰ ਨੇ, ਪੁਰਾਣੇ ਕ੍ਰਿਕਟਰ ਜਿਹੜੇ ਦਿੱਗਜ ਨੇ, ਉਹਨਾਂ ਦੇ ਵਿੱਚ ਵੀ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਜਿਹੜਾ ਇਹ ਜਵਾਬ ਦਿੱਤਾ ਗਿਆ, ਭਾਰਤ ਦੇ ਟੀਮ ਦੇ ਜਿਹੜੇ 4 ਤੋਂ 5 ਪਲੇਅਰ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਿਹੜੇ ਇਹ ਮੈਚ ਖੇਡਣ ਤੋਂ ਮਨ੍ਹਾ ਕਰ ਦਿੱਤਾ ਗਿਆ। ਜੇਕਰ ਟੀਮ ਦੀ ਗੱਲ ਕੀਤੀ ਜਾਵੇ, ਯੁਵਰਾਜ ਸਿੰਘ, ਸ਼ਿਖਰ ਧਵਨ, ਹਰਭਜਨ ਸਿੰਘ, ਸੁਰੇਸ਼ ਰੈਨਾ, ਇਰਫਾਨ ਪਠਾਨ, ਯੂਸਫ ਪਠਾਨ, ਰੋਬਿਨ ਉਥਾਪਾ, ਪਿਊਸ਼ ਚਾਵਲਾ, ਯਾਨੀ ਕਿ ਜਿਹੜੇ ਪੁਰਾਣੇ ਆਮ ਤੌਰ ਤੇ ਜਦੋਂ ਜਿਹੜੇ 90 95 ਵਾਲੇ ਜਨਮੇ ਨੇ, ਤਾਂ ਉਸ ਤੋਂ ਬਾਅਦ 2000 ਜਾਂ ਉਸ ਦੌਰ ਦੇ ਵਿੱਚ ਜਦੋਂ ਸੌਰਵ ਗੰਗੂਲੀ ਹੋਰਾਂ ਦਾ ਜਾਂ ਵੀਰੇਂਦਰ ਸਹਿਵਾਗ ਹੋਰਾਂ ਦਾ ਸਮਾਂ ਸੀਗਾ, ਰਾਹੁਲ ਦਰਾਵਿੜ ਹੋਰਾਂ ਦਾ, ਜਿਹੜੇ ਉਸ ਸਮੇਂ ਖੇਡਦੇ ਸੀ ਖਿਡਾਰੀ, ਜਿਹੜੇ ਅੱਜ ਦਿੱਗਜ ਖਿਡਾਰੀ ਨੇ, ਉਹਨਾਂ ਦੇ ਨਾਮ ਵੱਖੋ ਵੱਖ ਰੈਕੋਰਡ ਨੇ ਤੇ ਉਹ ਖਿਡਾਰੀ ਜਿਹੜੇ ਅੱਜ ਉਹਨਾਂ ਨੇ ਮੈਚ ਖੇਡਣਾ ਸੀਗਾ। ਜੇਕਰ ਪਾਕਿਸਤਾਨ ਦੀ ਗੱਲ ਕੀਤੀ ਜਾਵੇ, ਮੁਹੰਮਦ ਹਾਫਿਜ਼, ਸ਼ੋਏਬ ਮਲਿਕ, ਇਸ ਤੋਂ ਇਲਾਵਾ ਸ਼ਰਜੀਲ ਖਾਨ, ਤਮਾਮ ਇਹ ਖਿਡਾਰੀ ਸੀਗੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਇਹ ਖਿਡਾਰੀਆਂ ਨੇ ਭਾਰਤ ਦੇ ਖਿਡਾਰੀਆਂ ਦੇ ਨਾਲ ਮੈਚ ਖੇਡਣਾ ਸੀਗਾ, ਪਰ ਹੁਣ ਇਹ ਮੈਚ ਰੱਦ ਕਰ ਦਿੱਤਾ ਗਿਆ, ਕੈਂਸਲ ਕਰ ਦਿੱਤਾ ਗਿਆ। ਦੱਸ ਦਈਏ ਕਿ ਬਰਮਿੰਘਮ ਦੇ ਵਿੱਚ ਇਹ ਮੈਚ ਹੋਣ ਜਾ ਰਿਹਾ ਸੀਗਾ, ਪਰ ਹਾਲਾਂਕਿ ਉਸ ਤੋਂ ਪਹਿਲਾਂ ਹੀ ਕੁਝ ਖਿਡਾਰੀਆਂ ਦੇ ਵੱਲੋਂ ਜਵਾਬ ਦਿੱਤਾ ਗਿਆ ਸੀਗਾ। ਹਾਲਾਂਕਿ ਇਹ ਸੰਭਾਵਨਾ ਵੀ ਬਣੀ ਹੋਈ ਸੀਗੀ ਕਿ ਸ਼ਾਇਦ ਮੈਚ ਹੋ ਸਕਦਾ, ਪਰ ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਖਿਡਾਰੀਆਂ ਦੇ ਵੱਲੋਂ ਜਵਾਬ ਦਿੱਤਾ ਗਿਆ, ਤਾਂ ਅਜਿਹੇ ਦੇ ਵਿੱਚ ਹੁਣ ਇਹ ਮੈਚ ਰੱਦ ਕਰ ਦਿੱਤਾ ਗਿਆ।